ਬਰਨਾਲਾ ਤੋਂ ਇੱਕ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆ ਰਹੀ ਆ। ਜਿਹੜਾ ਵੀ ਮਨੁੱਖ ਸਮਾਜ ਹਿਤੈਸ਼ੀ ਆ, ਹਰ ਉਸ ਮਨੁੱਖ ਨੂੰ ਇਸ ਘਟਨਾ ਨੇ ਸੋਚਾਂ ਦੇ ਵਿੱਚ ਪਾ ਦਿੱਤਾ ਏ ਕਿ ਸਾਡੇ ਸਮਾਜ ਦਾ ਆਖਰ ਬਣੇਗਾ ਕੀ। ਮੋਬਾਈਲਾਂ ਨੇ ਤੇ ਨਸ਼ਿਆਂ ਨੇ ਸਾਡੇ ਸਮਾਜ ਦਾ ਬੇੜਾ ਗਰਕ ਕਰ ਦਿੱਤਾ ਏ। ਤੁਹਾਨੂੰ ਘਟਨਾ ਦੱਸਦੇ ਆ ਕਿ ਇੱਕ ਚੌਦਾਂ ਸਾਲਾਂ ਦੀ ਬੱਚੀ ਜਿਹੜੀ ਇੰਸਟਾਗ੍ਰਾਮ ਤੇ ਕੁਝ ਮੁੰਡਿਆਂ ਦੇ ਨਾਲ ਚੈਟ ਕਰਦੀ ਸੀ, ਗੱਲਾਂ ਕਰਦੀ ਸੀ, ਤਾਂ ਇੱਕ ਦਿਨ ਦੱਸਿਆ ਜਾ ਰਿਹਾ ਕਿ ਉਹਨਾਂ ਮੁੰਡਿਆਂ ਨੇ ਕੁੜੀ ਨੂੰ ਕਿਹਾ ਕਿ ਤੇਰੇ ਭਰਾ ਦੇ ਸੱਟਾਂ ਲੱਗ ਗਈਆਂ ਨੇ, ਤਾਂ ਤੂੰ ਸਾਡੇ ਕੋਲ ਆ, ਚੱਲ ਉੱਥੇ ਚੱਲੀਏ। ਦੂਜੇ ਪਾਸੇ ਕੁੜੀ ਦੇ ਭਰਾ ਨੇ ਜਿਹੜਾ ਬਿਆਨ ਮੀਡੀਆ ਦੇ ਵਿੱਚ ਦਿੱਤਾ, ਕੁੜੀ ਦੇ ਭਰਾ ਦਾ ਕਹਿਣਾ ਏ ਕਿ ਮੇਰੀ ਭੈਣ ਇੰਸਟਾਗ੍ਰਾਮ ਤੇ ਮੁੰਡਿਆਂ ਦੇ ਨਾਲ ਚੈਟ ਕਰਦੀ ਸੀ, ਚੌਦਾਂ ਸਾਲ ਦੀ ਛੋਟੀ ਬੱਚੀ ਆ ਉਹ, ਤਾਂ ਉਹਨਾਂ ਮੁੰਡਿਆਂ ਨੇ ਮੇਰੀ ਭੈਣ ਨੂੰ ਲਾਲਚ ਦਿੱਤਾ ਕਿ ਤੈਨੂੰ ਕੁਝ ਕੱਪੜੇ ਲੈ ਕੇ ਦਿੰਨੇ ਆ, ਕੁਝ ਚੀਜ਼ਾਂ ਲੈ ਕੇ ਦਿੰਨੇ ਆ, ਤਾਂ ਉਹਨੂੰ ਉਹਨਾਂ ਨੇ ਘਰੋਂ ਬਾਹਰ ਬੁਲਾਇਆ। ਜਦੋਂ ਕੁੜੀ ਘਰੋਂ ਬਾਹਰ ਚਲੀ ਗਈ, ਉਹਨਾਂ ਦੇ ਕੋਲ ਚਲੀ ਗਈ, ਤਾਂ ਪਹਿਲਾਂ ਉਹਨਾਂ ਨੇ ਕੂਲਿਪ ਦਾ ਨਸ਼ਾ ਮੇਰੀ ਭੈਣ ਨੂੰ ਕਰਵਾਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਸੁੱਖੇ ਦੀਆਂ ਸਿਗਰਟਾਂ ਮੇਰੀ ਭੈਣ ਨੂੰ ਪਿਆਈਆਂ ਤੇ ਫੇਰ ਉਹਨੂੰ ਠੇਕੇ ਤੇ ਲੈ ਗਏ, ਉੱਥੇ ਲਿਜਾ ਕੇ ਸ਼ਰਾਬ ਪਿਲਾਈ ਤੇ ਬਾਅਦ ਵਿੱਚ ਬੱਸ ਰਾਹੀਂ ਸਫ਼ਰ ਕਰਦੇ ਹੋਏ ਉਹ ਲੁਧਿਆਣਾ ਪਹੁੰਚੇ। ਲੁਧਿਆਣਾ ਜਾ ਕੇ ਚਾਰ ਮੁੰਡਿਆਂ ਨੇ ਮੇਰੀ ਭੈਣ ਦੇ ਨਾਲ ਰੇਪ ਕੀਤਾ। ਜਦੋਂ ਉਹ ਮੇਰੀ ਭੈਣ ਦਾ ਨਸ਼ਾ ਉਤਰਿਆ, ਉਹ ਮੁੰਡੇ ਉਹਨੂੰ ਛੱਡ ਕੇ ਚਲੇ ਗਏ, ਤਾਂ ਮੇਰੀ ਭੈਣ ਘਰ ਵਾਪਸ ਆਈ ਤਾਂ ਉਹਨੇ ਆ ਕੇ ਆਪਣੇ ਪਰਿਵਾਰ ਦੇ ਵਿੱਚ ਇਹ ਸਾਰੀਆਂ ਗੱਲਾਂ ਦੱਸੀਆਂ, ਤਾਂ ਫਿਰ ਇਹ ਮਾਮਲਾ ਥਾਣੇ ਦੇ ਵਿੱਚ ਪਹੁੰਚਿਆ। ਪੁਲਿਸ ਨੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਆ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਮੁੰਡਿਆਂ ਤੇ ਮਾਮਲਾ ਦਰਜ ਕਰ ਲਿਆ, ਸ਼ਿਕਾਇਤ ਜਿਹੜੀ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਦਰਜ ਕਰ ਲਈ ਆ। ਇਸ ਪੂਰੇ ਮਾਮਲੇ ਦੀ ਕੀ ਸੱਚਾਈ ਆ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ, ਪਰ ਇਸ ਘਟਨਾ ਨੇ ਹਰ ਸਮਾਜ ਹਿਤੈਸ਼ੀ ਮਨੁੱਖ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਸਾਡਾ ਸਮਾਜ ਆਖਰ ਕਿੱਧਰ ਜਾ ਰਿਹਾ। ਪਰ ਇਹਨਾਂ ਘਟਨਾਵਾਂ ਤੇ ਨਿਰਾ ਪੁਰਾ ਗਾਲਾਂ ਕੱਢ ਕੇ ਹੁਣ ਨਹੀਂ ਸਰਨਾ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਹੁਣ ਸਾਨੂੰ ਇਹ ਇਹਨਾਂ ਘਟਨਾਵਾਂ ਤੇ ਬਰੀਕੀ ਨਾਲ ਸੋਚਣਾ ਪੈਣਾ ਤੇ ਇਹਨਾਂ ਦੇ ਹੱਲ ਲੱਭਣੇ ਪੈਣੇ ਆ, ਕਿਉਂਕਿ ਜਿਵੇਂ ਹੁਣ ਇੱਕ ਤਾਂ ਮਾਮਲਾ ਇਹ ਹੋ ਗਿਆ ਕਿ ਜਦੋਂ ਬੱਚੇ ਟੀਨ ਏਜ ਦੇ ਵਿੱਚ ਹੁੰਦੇ ਆ, ਉਹਨਾਂ ਦੇ ਵੈਸੇ ਹੀ ਹਾਰਮੋਨਸ ਚੇਂਜ ਹੁੰਦੇ ਆ, ਤਾਂ ਉਹਨਾਂ ਦੀ ਐਂਟੀਬਾਡੀ ਪ੍ਰਤੀ ਖਿੱਚ ਬਣਦੀ ਆ, ਮੁੰਡੇ ਨੂੰ ਕੁੜੀ ਪ੍ਰਤੀ ਤੇ ਕੁੜੀ ਨੂੰ ਮੁੰਡੇ ਪ੍ਰਤੀ ਇੱਕ ਖਿੱਚ ਬਣ ਜਾਂਦੀ ਆ। ਤੇ ਦੂਸਰਾ ਨਾਲ ਨਾਲ ਉਹਨਾਂ ਦੇ ਹੱਥਾਂ ਦੇ ਵਿੱਚ ਹੁਣ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਵਿੱਚ ਮੋਬਾਈਲ ਆ ਗਏ ਆ, ਜਿਹਦੇ ਕਰਕੇ ਉਹ ਸਹੀ ਗਲਤ ਹਰ ਤਰ੍ਹਾਂ ਦੀ ਜਾਣਕਾਰੀ ਹਾਸਲ ਕਰਦੇ ਰਹਿੰਦੇ ਆ। ਉਹਨਾਂ ਦੇ ਸਾਹਮਣੇ ਉਹ ਅਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਮੋਬਾਈਲਾਂ ਤੇ, ਤੇ ਉਹ ਦੇਖਦੇ ਰਹਿੰਦੇ ਆ, ਜਿਹਦੇ ਨਾਲ ਉਹ ਕਈ ਸਾਰੇ ਗਲਤ ਰਾਸਤੇ ਫੜ ਜਾਂਦੇ ਆ। ਤੇ ਫਿਰ ਛੋਟੇ ਛੋਟੇ ਬੱਚਿਆਂ ਦੇ ਨਾਲ, ਚੌਦਾਂ ਚੌਦਾਂ ਤੇਰਾਂ ਤੇਰਾਂ ਸਾਲ ਦੇ ਜਿਹੜੇ ਬੱਚੇ ਨੇ ਉਹਨਾਂ ਦੇ ਨਾਲ, ਖਾਸ ਤੌਰ ਤੇ ਬੱਚਿਆਂ ਦੇ ਨਾਲ ਫਿਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਬੱਚੇ ਗੁੰਮਰਾਹ ਹੋ ਜਾਂਦੇ ਨੇ ਬਹੁਤ ਸਾਰੀਆਂ ਚੀਜ਼ਾਂ ਤੋਂ।
ਤਾਂ ਇੱਥੇ ਜਿਹੜੇ ਸਮਾਜ ਹਿਤੈਸ਼ੀ ਮਨੁੱਖ ਆ, ਉਹਨਾਂ ਨੂੰ ਤੇ ਖਾਸ ਤੌਰ ਤੇ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਕਿ ਬੱਚਿਆਂ ਦੇ ਸਕੂਲਾਂ ਦੇ ਵਿੱਚ ਕੁਝ ਸੈਮੀਨਾਰ ਕਰਵਾਏ ਜਾਣ, ਬੱਚਿਆਂ ਨੂੰ ਸੁਚੇਤ ਕੀਤਾ ਜਾਵੇ ਇਹਨਾਂ ਮਾਮਲਿਆਂ ਤੋਂ, ਬੱਚਿਆਂ ਨੂੰ, ਮੁੰਡਿਆਂ ਨੂੰ ਸੁਚੇਤ ਕੀਤਾ ਜਾਵੇ, ਛੋਟੇ ਛੋਟੇ ਜਿਹੜੇ ਬੱਚੇ ਆ ਉਹਨਾਂ ਨੂੰ ਸੁਚੇਤ ਕੀਤਾ ਜਾਵੇ, ਅਵੇਅਰ ਕੀਤਾ ਜਾਵੇ ਇਹਨਾਂ ਚੀਜ਼ਾਂ ਤੋਂ, ਇਹਦੇ ਤੇ ਸਹੀ ਸਿੱਖਿਆ ਦਿੱਤੀ ਜਾਵੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ, ਜਾਂ ਫਿਰ ਇਹਦੇ ਤੇ ਕੋਈ ਇੱਕ ਸਬਜੈਕਟ ਹੀ ਸਕੂਲ ਦੇ ਅੰਦਰ ਲੈ ਕੇ ਆਂਦਾ ਜਾਵੇ ਜਿਹਦੇ ਨਾਲ ਇਹਨਾਂ ਵਿਸ਼ਿਆਂ ਤੇ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਵੇ। ਸਾਡੇ ਤਾਂ ਹੁੰਦਾ ਇਹ ਆ ਕਿ ਜਿਹੜਾ ਕੁਝ ਸਿਲੇਬਸ ਵਿੱਚ ਹੁੰਦਾ ਉਹਦੀ ਵੀ ਜਾਣਕਾਰੀ ਸਹੀ ਤਰੀਕੇ ਦੇ ਨਾਲ ਸਹੀ ਸ਼ਬਦਾਂ ਦੇ ਵਿੱਚ ਬੱਚਿਆਂ ਨੂੰ ਨਹੀਂ ਦਿੱਤੀ ਜਾਂਦੀ। ਤਾਂ ਪਰ ਹੋਣਾ ਇਹ ਚਾਹੀਦਾ, ਜੋ ਅੱਜ ਦਾ ਮਾਹੌਲ ਹੋ ਗਿਆ, ਕਿ ਬੱਚਿਆਂ ਦੇ ਵੱਧ ਤੋਂ ਵੱਧ ਸੈਮੀਨਾਰ ਲਗਾ ਕੇ ਬੱਚਿਆਂ ਨੂੰ ਸੁਚੇਤ ਕੀਤਾ ਜਾਵੇ ਤਾਂ ਕਿ ਬੱਚੇ ਗਲਤ ਰਸਤਿਆਂ ਤੇ ਨਾ ਜਾਣ, ਤੇ ਖਾਸ ਤੌਰ ਤੇ ਜਿਹੜੀਆਂ ਐਪਾਂ ਰਾਹੀਂ ਇਹ ਮਤਲਬ ਬਹੁਤ ਸਾਰੀਆਂ ਗਲਤ ਜਾਣਕਾਰੀਆਂ ਬੱਚੇ ਹਾਸਲ ਕਰਦੇ ਨੇ, ਉਹਨਾਂ ਨੂੰ ਵੀ ਬੈਨ ਕੀਤਾ ਜਾਵੇ ਕਿ ਛੋਟੇ ਬੱਚੇ ਜਿਹੜਾ ਛੋਟਿਆਂ ਬੱਚਿਆਂ ਦੇ ਸਾਹਮਣੇ ਇਹ ਸਾਰੀਆਂ ਚੀਜ਼ਾਂ, ਇਹ ਸਾਰਾ ਗੰਦ ਜਿਹੜਾ ਨਾ ਪਰੋਸਿਆ ਜਾਵੇ, ਤਾਂ ਉਹ ਗਲਤ ਰਾਹਾਂ ਤੇ ਨਾ ਤੁਰਨ। ਇਹ ਬਹੁਤ ਚਿੰਤਾ ਦਾ ਵਿਸ਼ਾ ਬਣ ਗਿਆ ਅੱਜ ਸਾਡੇ ਸਮਾਜ ਦੇ ਵਾਸਤੇ, ਜਿੰਨੇ ਵੱਡੇ ਪੱਧਰ ਤੇ ਛੋਟੇ-ਛੋਟੇ ਬੱਚੇ ਬੱਚੀਆਂ ਦੇ ਨਾਲ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ। ਜਿਵੇਂ ਹੁਣ ਇਹ ਬੱਚੀ ਹੈ, ਚੌਦਾਂ ਸਾਲ ਦੀ ਆ, ਉਮਰ ਇਹਦੀ ਚੌਦਾਂ ਸਾਲ ਦੱਸੀ ਜਾ ਰਹੀ ਆ, ਤਾਂ ਇਹਨੂੰ ਜਿਵੇਂ ਕਿਸੇ ਨੇ ਚਲਾਇਆ, ਜਿਵੇਂ ਕਿਸੇ ਨੇ ਗਲਤ ਗਾਈਡ ਕੀਤਾ, ਉਵੇਂ ਉਵੇਂ ਇਹ ਜਿਹੜੀ ਬੱਚੀ ਆ ਉੱਦਾਂ ਉੱਦਾਂ ਚਲੀ ਗਈ। ਜਿਵੇਂ ਇਸ ਪਰਿਵਾਰ ਪਰਿਵਾਰਕ ਮੈਂਬਰ, ਇਹਦੇ ਬੱਚੀ ਦੇ ਪਰਿਵਾਰਕ ਮੈਂਬਰ ਜਿਵੇਂ ਦੱਸ ਰਹੇ ਆ, ਤਾਂ ਜਿਵੇਂ ਉਹਨੂੰ ਦਿਮਾਗੀ ਤੌਰ ਤੇ ਕਿਸੇ ਨੇ ਗੁੰਮਰਾਹ ਕੀਤਾ, ਉਵੇਂ ਉਵੇਂ ਉਹ ਪਿੱਛੇ ਚੱਲਦੀ ਗਈ ਤੇ ਉਹਦੇ ਨਾਲ ਫਿਰ ਇਹ ਮੰਦਭਾਗੀ ਘਟਨਾ ਵਾਪਰੀ। ਹੁਣ ਕੁਝ ਲੋਕ ਇਹ ਇਸ ਮਾਮਲੇ ਨੂੰ ਗੰਭੀਰਤਾ ਨਾਲ ਵੀ ਲੈ ਸਕਦੇ ਨੇ ਤੇ ਕੁਝ ਲੋਕ ਗਾਲਾਂ ਵੀ ਕੱਢ ਸਕਦੇ ਨੇ, ਸੋਚਣ ਦਾ ਆਪੋ ਆਪਣਾ ਨਜ਼ਰੀਆ। ਪਰ ਜਿੰਨੇ ਵੱਡੇ ਪੱਧਰ ਤੇ ਇਹ ਘਟਨਾਵਾਂ ਵਾਪਰ ਰਹੀਆਂ, ਇਹਨਾਂ ਨੂੰ ਨਿਰਾ ਪੂਰਾ ਗਾਲਾਂ ਕੱਢ ਕੇ ਹੀ ਨਹੀਂ ਛੱਡਿਆ ਜਾ ਸਕਦਾ, ਇਹਨਾਂ ਦੇ ਹੱਲ ਵੱਲ ਵਧਣਾ ਚਾਹੀਦਾ। ਖਾਸ ਤੌਰ ਤੇ ਜਿਹੜੇ ਬੁੱਧੀਜੀਵੀ ਲੋਕ ਆ ਤੇ ਸਰਕਾਰ ਤੇ ਪ੍ਰਸ਼ਾਸਨ, ਉਹਨਾਂ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ, ਨਹੀਂ ਤਾਂ ਇਹਨਾਂ ਇਹਨਾਂ ਚੀਜ਼ਾਂ ਦੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਭਿਆਨਕ ਨਤੀਜੇ ਜਿਹੜੇ ਨਿਕਲ ਸਕਦੇ ਆ।